ਲੋਕਾਂ ਨੇ ਵੋਟਾਂ ਪਾਈਆਂ ਔਰ ਇਨੀ ਆਪਣੇ ਵਾਰਡਾਂ ਦੇ ਕੰਮਾਂ ਲਈ ਲੜਨਾ ਹੈ, ਇਹਨਾਂ ਦਾ ਬਣਦਾ ਵੀ ਹੈ, ਕਿਉਂਕਿ ਕੰਮ ਥੋੜੇ ਦਿਨਾਂ ਤੋਂ ਰੁਕੇ ਪਏ ਆ।
ਹਾਂ। ਹੂੰ। ਹਾਂ।
ਸਾਡੇ ਐਮਈ ਸਾਹਿਬ ਜਿਹੜਾ ਹੈਗਾ ਬਾਹਰ ਚਲੇ ਗਏ ਸੀਗੇ, 2 ਮਹੀਨੇ ਦੀ ਛੁੱਟੀ ਸੀਗੀ ਤੇ ਕੰਮ ਸਾਡੇ ਟੈਂਡਰ ਖੁੱਲ ਨਹੀਂ ਰਹੇ।
ਹੂੰ। ਸਰ, ਇਹ 52 2L ਦਾ ਕੀ ਮਸਲਾ ਕੀ ਹੈ? 52 ਇੰਟੂ ਦਾ।
52 2L ਦਾ ਜਿਹੜਾ ਹੈਗਾ ਮਸਲਾ, ਮੇਰੇ ਹਿਸਾਬ ਨਾਲ ਤਾਂ ਜਿਹੜਾ ਹੈਗਾ ਮੰਤਰੀ ਸਾਹਿਬ ਨੂੰ ਜਿਹੜੇ ਸਾਡੇ 52 2L ਦੀ ਪਰਮਿਸ਼ਨ ਹੁੰਦੀ ਆ, ਉਹ ਪਹਿਲੇ ਡਾਇਰੈਕਟਰ ਸਾਹਿਬ ਕੋਲ ਜਾਂਦੀ, ਡਾਇਰੈਕਟਰ ਸਾਹਿਬ ਤੋਂ ਬਾਅਦ ਜਿਹੜਾ ਹੈਗਾ ਸੈਕਟਰੀ ਸਾਹਿਬ ਕੋਲ, ਫਿਰ ਜਿਹੜਾ ਹੈਗਾ ਉਹਦੀ ਪਰਮਿਸ਼ਨ ਮੰਤਰੀ ਸਾਹਿਬ ਦਿੰਦੇ ਆ।
ਹੂੰ। ਹੂੰ।
ਵੈਸੇ ਤਾਂ ਮੈਂ ਅੱਜ ਆਪਣੇ ਅਫਸਰ ਸਾਹਿਬਾਨਾਂ ਨੂੰ ਇਹ ਗੱਲ ਕਹੀ ਸੀਗੀ ਵੀ ਸਾਡੀ 52 2L ਬਣਦੀ ਨਹੀਂ ਹੈ।
ਹੂੰ।
52 2L ਕਿਉਂ ਨਹੀਂ ਬਣਦੀ? ਵੀ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਜਿਹੜੀ ਇਹ ਜਗ੍ਹਾ ਜਿੰਨੀ ਹੈਗੀ ਹੈ ਸਰਪਲਸ ਜਗ੍ਹਾ ਏ, ਉਹ ਇਰੀਗੇਸ਼ਨ ਦੀ ਹੈ ਔਰ ਜਿਹੜਾ ਹੈਗਾ ਪੰਜਾਬ ਸਰਕਾਰ ਦੀ ਹੈ, ਕੌਂਸਲ ਦੀ ਹੈ।
ਹੂੰ।
ਮੈਂ ਕਹਿੰਦਾ ਵੀ ਜੇ ਅਗਰ ਜਗ੍ਹਾ ਸਰਕਾਰ ਕਹਿੰਦੀ ਹੈ ਵੀ ਸਾਡੀ ਹੈ ਔਰ ਕੌਂਸਲ ਦੀ ਹੈ, ਫਿਰ ਇਹ ਜਿਹੜਾ ਹੈਗਾ ਸਾਡੇ ਕੰਮਾਂ ਨੂੰ ਕਿਉਂ ਰੋਕ ਲਾਈ ਵੀ 2-2.5 ਸਾਲ ਤੋਂ ਕਿਉਂ ਨਹੀਂ ਇਹ ਪਰਮਿਸ਼ਨਾਂ ਦੇ ਰਹੇ?
ਹੂੰ।
52 2L 'ਚ ਵੀ ਇਹ ਦੋ ਅੱਖਰ ਲਿਖ ਕੇ ਦੇ ਦੇਣ ਵੀ ਇੱਥੇ 52 2L ਦੀ ਜਿਹੜੀ ਹੈਗੀ ਪਰਮਿਸ਼ਨ ਦੀ ਲੋੜ ਨਹੀਂ ਬਣਦੀ, ਕਿਉਂਕਿ ਜਿਹੜਾ ਹੈਗਾ ਇਹ ਜਗ੍ਹਾ ਆਲਰੇਡੀ ਜਿਹੜਾ ਹੈਗਾ ਪੰਜਾਬ ਸਰਕਾਰ ਦੀ ਹੈ ਔਰ ਕੌਂਸਲ ਦੀ ਹੈ।
ਤੇ ਸਰ, ਜਿਹੜਾ ਅੱਜ ਪੰਮਾ ਜੀ ਇੰਨਾ ਗੁੱਸੇ 'ਚ ਹੈ, ਕਾਫੀ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਵੀ ਸਮਰਥਨ ਕਰਦੇ ਹੋ ਉਹਨਾਂ ਦਾ?
ਬਿਲਕੁਲ, ਕੰਮਾਂ ਦਾ ਅਸੀਂ ਸਾਰੇ ਸਮਰਥਨ ਕਰਦੇ ਹਾਂ।
ਸਾਰੇ ਕਰਦੇ ਜੀ, ਸਾਰੇ।
ਕੰਮਾਂ ਕਰਕੇ ਗਏ ਉਹਨੂੰ, ਹੋਰ ਤਾਂ ਕੋਈ ਕਿਸੇ ਤੇ ਕੋਈ ਐਲੀਗੇਸ਼ਨ ਨਹੀਂ ਲਗਾਇਆ, ਕੁਝ ਨਹੀਂ ਹੈ।
ਸਰ, ਲੱਗਦਾ ਕਿ ਤੁਹਾਡੇ ਵੀ ਜਿਹੜੇ ਅਧਿਕਾਰੀ ਹੈ ਨਹੀਂ ਤੁਹਾਡੀ ਵੀ ਗੱਲ ਮੰਨਦੇ?
ਦੇਖੋ ਗੱਲ ਸੁਣੋ, ਹੁਣ ਥੋੜਾ ਚਿਰ ਤੋਂ ਜਦ ਕੰਮ ਹੀ ਨਹੀਂ, ਅਧਿਕਾਰੀ ਕਿੱਥੇ ਕਹਿਣਾ ਮੰਨਦੇ ਪਏ ਸਾਡਾ?
ਹੂੰ ਹੂੰ।
ਤਦੇ ਇੰਨਾ ਮੇਰੀ ਜੇ ਅਧਿਕਾਰੀ ਕਹਿਣਾ ਮੰਨਦੇ ਹੋਣ ਸਾਡਾ ਤਾਂ ਇਹ ਨੌਬਤ ਨਾ ਆਵੇ।
ਸਰ, ਉਹਨਾਂ ਨੇ ਕਿਹਾ 15 ਦਿਨ ਦਾ ਟਾਈਮ ਦੇ ਦਿੱਤਾ, ਅਗਰ 15 ਦਿਨ ਬਾਅਦ ਵੀ ਹਾਲਾਤ ਇਹੀ ਰਹਿੰਦੇ ਫਿਰ ਕੀ ਅੱਗੇ ਕਾਰਵਾਈ?
ਹਾਂ, ਉਹਦੀ ਆਪਾਂ ਮੀਟਿੰਗ ਬੁਲਾ ਰਹੇ ਹਾਂ ਜੀ।
ਹੂੰ।
ਆਪਾਂ ਸਾਰੇ ਐਮਸੀ ਸਾਹਿਬਾਨ ਨੂੰ ਦੀ ਕਰਕੇ ਸਲਾਹ, ਜਿੱਦਾਂ ਉਹਨਾਂ ਵਕੀਲ ਸਾਹਿਬ ਨੂੰ ਵੀ ਬੁਲਾਵਾਂਗੇ ਵਿੱਚ, ਜੋ ਸਾਡਾ ਆਪਣਾ ਹੋਇਆ ਸਾਰਿਆਂ ਨੇ ਸਹਿਮਤੀ ਦਿੱਤੀ, ਉਹ ਕਰਾਂਗੇ ਆਪਾਂ।
ਹੂੰ।